ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਲੇਕਿਨ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਸੋ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰੇ ਪਿਆਰੇ ਜਿਹੇ ਕਮੈਂਟ ਵੀ ਜ਼ਰੂਰ ਕਰਿਓ। ਤੇ ਲੋ ਜੀ, ਜ਼ਿਆਦਾ ਦੇਰ ਨਹੀਂ ਕਰਦੇ, ਕਰਦੇ ਹਾਂ ਵਲੌਗ ਨੂੰ ਸ਼ੁਰੂ। ਤੇ ਇੱਥੇ ਜੀ ਮਾਰਨਿੰਗ ਦਾ ਟਾਈਮ ਸੀਗਾ ਤੇ ਮੈਂ ਨਾ ਨਿਮਰਤ ਨੂੰ ਸਕੂਲ ਭੇਜ ਕੇ ਹੀ ਹਟੀ ਸੀ। ਔਰ ਨਾ ਅੱਜ ਹੈਗਾ ਫਸਟ ਅਪ੍ਰੈਲ ਤੇ ਸਾਡੇ ਨਾਲ ਤਾਂ ਅੱਜ ਸੱਚੀ ਹੀ ਫਸਟ ਅਪ੍ਰੈਲ ਮਨਾਇਆ ਗਿਆ। ਉਹ ਕਿੱਦਾਂ ਮਨਾਇਆ ਗਿਆ, ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿ ਸੁਬਾਹ ਸੁਬਾਹ ਨਾ ਮੈਂ ਨਿਮਰਤ ਨੂੰ ਤਿਆਰ ਕੀਤਾ, ਕਿਉਂਕਿ ਨਾ ਚਾਰ ਪੰਜ ਛੁੱਟੀਆਂ ਤੋਂ ਬਾਅਦ ਅੱਜ ਅਸੀਂ ਨਿਮਰਤ ਨੂੰ ਸਕੂਲ ਭੇਜਿਆ ਸੀਗਾ। ਤੇ ਤੁਹਾਨੂੰ ਪਤਾ ਹੀ ਹੈ, ਨਿਮਰਤ ਐਵੇਂ ਤਾਂ ਜਾਂਦੀ ਨਹੀਂ ਹੈਗੀ, ਰੋ ਰੋ ਕੇ ਜਾਂਦੀ ਆ, ਬੜਾ ਹੀ ਔਖਾ ਉਹਨੂੰ ਤਿਆਰ ਕਰਨਾ। ਉਹਨੂੰ ਪਹਿਲਾਂ ਇੰਨਾ ਔਖਾ ਰੈਡੀ ਕੀਤਾ, ਉਸ ਤੋਂ ਬਾਅਦ ਉਹਦਾ ਟਿਫਨ ਵਗੈਰਾ ਪੈਕ ਕੀਤਾ ਹੈ ਨਾ, ਕਿਉਂਕਿ ਸੁਬਾਹ ਸੁਬਾਹ ਬ੍ਰੇਕਫਾਸਟ ਬਣਾਉਣਾ ਕਾਹਲੀ ਦੇ ਵਿੱਚ ਹੈ ਨਾ ਕਿੰਨਾ ਜ਼ਿਆਦਾ ਔਖਾ ਹੋ ਜਾਂਦਾ ਹੈ ਹੈ ਨਾ। ਅਤੇ ਉਹਨੂੰ ਅਸੀਂ ਜਦੋਂ ਤਿਆਰ ਕਰਕੇ ਭੇਜਿਆ, ਉਸ ਤੋਂ ਬਾਅਦ ਜੀ ਜਦੋਂ ਸਕੂਲ ਪਹੁੰਚੇ ਅਤੇ ਸਕੂਲੋਂ ਪਤਾ ਲੱਗਿਆ ਵੀ ਅੱਜ ਉਹਦੀ ਛੁੱਟੀ ਆ। ਸਾਡਾ ਤਾਂ ਅਪ੍ਰੈਲ ਫੂਲ ਮੰਨ ਗਿਆ ਹੈ ਨਾ। ਅਤੇ ਬੜਾ ਗੁੱਸਾ ਆਇਆ ਵੀ ਉਹਨਾਂ ਨੇ ਮੈਸੇਜ ਵਗੈਰਾ ਨੇ ਵੀ ਨਹੀਂ ਪਾਇਆ ਹੈਗਾ ਕੁਛ, ਪਤਾ ਨਹੀਂ ਕੀ ਦੱਸਿਆ ਨਹੀਂ ਹੈਗਾ ਉਹਨਾਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਛੁੱਟੀਆਂ ਸੀ ਉਹਨਾਂ ਦੀ ਤਾਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਬਟ ਜਦੋਂ ਅੱਜ ਤੋਂ ਉਹਨਾਂ ਨੇ ਦੱਸਿਆ ਵੀ ਤਿੰਨ ਤਰੀਕ ਤੱਕ ਜਿਹੜੀ ਛੁੱਟੀਆਂ ਨੇ, ਉਹਦਾ ਸਾਨੂੰ ਸਕੂਲ 'ਚ ਜਾ ਕੇ ਪਤਾ ਲੱਗਿਆ। ਮਤਲਬ ਸਾਨੂੰ ਮੋਰਨਿੰਗ ਟਾਈਮ ਕੁਛ ਵੀ ਪਤਾ ਨਹੀਂ ਸੀਗਾ ਵੀ ਅੱਜ ਛੁੱਟੀ ਹੈ ਕਿ ਨਹੀਂ ਹੈਗੀ। ਅਤੇ ਸਾ ਸਾਡਾ ਤਾਂ ਅਪ੍ਰੈਲ ਫੂਲ ਫੂਲ ਇਸ ਤਰੀਕੇ ਨਾਲ ਜਿਹੜਾ ਅੱਜ ਮਨਾਇਆ ਗਿਆ। ਇੱਕ ਗੱਲੋਂ ਤਾਂ ਹਾਸਾ ਵੀ ਆਉਂਦਾ, ਇੱਕ ਗੱਲੋਂ ਗੁੱਸਾ ਆਉਂਦਾ ਨਾ ਵੀ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਜੇ ਕੋਈ ਵੀ ਅਪਡੇਟ ਆਉਂਦੀ ਆ, ਮਤਲਬ ਉਹਨਾਂ ਨੂੰ ਨਹੀਂ ਪਹਿਲਾਂ ਡਿਸਾਈਡ ਡਿਸਾਈਡ ਸੀਗਾ, ਬਟ ਸਾਰੇ ਪੇਰੈਂਟਸ ਦੇ ਨੰਬਰ ਹੁੰਦੇ ਆ ਉਹਨਾਂ ਕੋਲ ਹੈ ਨਾ। ਉਹਨਾਂ ਨੂੰ ਹੁਣ ਤਾਂ ਬਹੁਤ ਟੈਕਨੋਲੋਜੀ ਆਈ ਹੋਈ ਆ, WhatsApp ਹੁੰਦਾ ਆ, ਇੰਸਟਾਗ੍ਰਾਮ ਹੁੰਦਾ ਆ, ਗਰੁੱਪ ਬਣੇ ਹੁੰਦੇ ਆ ਹੈ ਨਾ, ਬੰਦਾ ਮੈਸੇਜ ਕਰ ਸਕਦਾ ਆ। ਚਲੋ ਇਹ ਤਾਂ ਸੀਗੀ ਗੱਲ, ਕੀ ਪਤਾ ਉਹਨਾਂ ਨੇ ਕੀ ਸੋਚਿਆ ਸੀਗਾ, ਮਤਲਬ ਕੀ ਰੀਜਨ ਹੋ ਸਕਦਾ ਆ। ਅਤੇ ਇੱਥੇ ਜੀ ਆਪਾਂ ਮੋਰਨਿੰਗ ਤੋਂ ਵਲੋਗ ਹੁਣ ਸਟਾਰਟ ਕਰ ਰਹੇ ਹਾਂ ਸਾਫ਼ ਸਫਾਈ ਤੋਂ। ਅਤੇ ਨਿਮਰਤ ਹੁਣ ਵੈਸੇ ਇੱਥੇ ਆਈ ਨਹੀਂ ਸੀਗੀ, ਆਉਣ ਵਾਲੀ ਆ, ਅਤੇ ਮੈਂ ਉਦੋਂ ਤੱਕ ਆਪਣੀ ਸਾਫ਼ ਸਫਾਈ ਕਰਨੀ ਸਟਾਰਟ ਕਰ ਦਿੱਤੀ ਸੀਗੀ, ਕਿਉਂਕਿ ਨਿਮਰਤ ਨੂੰ ਭੇਜ ਕੇ ਹੀ ਜਿਹੜਾ ਮੈਂ ਆਪਣਾ ਕੰਮ ਸਟਾਰਟ ਕਰਦੀ ਹਾਂ। ਅਤੇ ਇੱਥੇ ਨਿਮਰਤ ਦੇ ਪਾਪਾ ਵੀ ਚਲੇ ਗਏ ਸੀ। ਉਸ ਤੋਂ ਬਾਅਦ ਜੀ ਅੰਦਰੋਂ ਮੈਂ ਸਾਰਾ ਸਾਫ਼ ਕਰਕੇ ਆ ਗਈ ਸੀ ਰਸੋਈ ਦੇ ਵਿੱਚ, ਅਤੇ ਰਸੋਈ ਨੂੰ ਕਰ ਰਹੀ ਹਾਂ ਮੈਂ ਸਾਫ਼, ਕਿਉਂਕਿ ਹੁਣ ਆਪਾਂ ਇਹਦੀ ਕਲੀਨਿੰਗ ਕਰਾਂਗੇ, ਕਿਉਂਕਿ ਬ੍ਰੇਕਫਾਸਟ ਤਾਂ ਪਹਿਲਾਂ ਹੀ ਰੈਡੀ ਕਰ ਦਿੱਤਾ ਸੀਗਾ। ਅਤੇ ਅੱਜ ਨਾ ਕੰਮ ਕਰਦਿਆਂ ਕਰਦਿਆਂ ਆਪਾਂ ਬੜੇ ਹੀ ਗੰਭੀਰ ਵਿਸ਼ੇ 'ਤੇ ਗੱਲ ਕਰਾਂਗੇ। ਇਹਨੂੰ ਗੰਭੀਰ ਵੀ ਕਹਿ ਸਕਦੇ ਹਾਂ, ਜ਼ਰੂਰੀ ਵੀ ਕਹਿ ਸਕਦੇ ਹਾਂ ਅਤੇ ਬਹੁਤ ਜ਼ਰੂਰੀ ਵੀ ਕਹਿ ਸਕਦੇ ਹਾਂ।
ਉਹ ਇਹ ਹੈ ਕਿ ਔਰਤਾਂ ਲਈ ਨਾ ਕੰਮ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਮੈਂ ਰਿਅਲਾਈਜ਼ ਕੀਤਾ ਇਹ ਚੀਜ਼ ਕਿ ਆਪਣੇ ਹੱਥ ਵਿੱਚ ਪੈਸੇ ਹੋਣਾ, ਚਾਹੇ ਤੁਸੀਂ ਕਰੋੜਪਤੀ ਹੋ, ਤੁਹਾਡੇ ਹਸਬੈਂਡ ਕਰੋੜਪਤੀ ਆ, ਪਰ ਜਦੋਂ ਤੱਕ ਤੁਸੀਂ ਨਹੀਂ ਕਮਾਉਂਦੇ ਨਾ, ਉਦੋਂ ਤੱਕ ਤੁਸੀਂ ਕੁਛ ਵੀ ਨਹੀਂ ਹੈਗੇ। ਤੁਹਾਡੇ ਆਪਦੇ ਹੱਥ ਵਿੱਚ ਪੈਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਔਰਤ ਲਈ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਹਦੇ ਨਾਲ ਕੀ ਹੁੰਦਾ ਨਾ, ਇੱਕ ਤਾਂ ਤੁਹਾਡੀ ਮੈਂਟਲੀ ਹੈਲਥ ਹੈਲਥ ਜਿਹੜੀ ਆ ਉਹ ਠੀਕ ਰਹਿੰਦੀ ਆ, ਉੱਤੋਂ ਤੁਹਾਨੂੰ ਜਿਹੜੀ ਇਨਕਮ ਹੁੰਦੀ ਆ ਉਹਦੇ ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ, ਕਿਉਂਕਿ ਉਹ ਤੁਹਾਡਾ ਆਪਦਾ ਪੈਸਾ ਹੈ ਨਾ। ਅਤੇ ਮੇਰੇ ਤੋਂ ਗਲਤੀ ਕਿੱਥੇ ਹੋਈ ਸੀ? ਮੇਰੇ ਤੋਂ, ਮੈਨੂੰ ਹੁਣ ਲੱਗਦਾ ਕਿ ਮੇਰੇ ਤੋਂ ਸਭ ਤੋਂ ਵੱਡੀ ਗਲਤੀ ਜਿਹੜੀ ਹੋਈ ਆ ਕਿ ਮੈਂ ਜੋਬ ਛੱਡ ਦਿੱਤੀ। ਪਹਿਲਾਂ ਮੈਂ ਜੋਬ ਕਰਦੀ ਸੀ, ਵਿਆਹ ਤੋਂ ਬਾਅਦ ਵੀ ਮੈਂ ਜੋਬ ਕੀਤੀ ਹੈ। ਉਸ ਤੋਂ ਬਾਅਦ ਜਦੋਂ ਮੈਨੂੰ ਬੇਬੀ ਹੋਇਆ ਹੈ ਨਾ, ਨਿਮਰਤ ਹੋਈ, ਨਿਮਰਤ ਹੋਣ ਤੋਂ ਬਾਅਦ ਤਿੰਨ ਚਾਰ ਮਹੀਨੇ ਮੈਂ ਜਿਹੜੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜਿਹੜਾ ਕਿਸੇ ਕਾਰਨ ਜਿਹੜੀ ਜੋਬ ਛੱਡ ਦਿੱਤੀ ਹੈ ਨਾ। ਬੱਚੇ ਛੋਟੇ ਹੁੰਦੇ ਆ, ਘਰ ਦੇ ਕਹਿ ਦਿੰਦੇ ਆ ਹੈ ਨਾ, ਆਪਾਂ ਵੀ ਉਦੋਂ ਇੰਨਾ ਨਹੀਂ ਸੀ ਪਤਾ ਮੈਨੂੰ ਅਤੇ ਵੀ ਚਲੋ ਛੱਡ ਦਿੰਦੇ ਹਾਂ, ਕੋਈ ਗੱਲ ਨਹੀਂ। ਪਰ ਹੁਣ ਮੈਨੂੰ ਰਿਅਲਾਈਜ਼ ਹੁੰਦਾ ਬਈ ਜੋਬ ਕਰਨੀ ਕਿੰਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਇੱਕ ਔਰਤ ਲਈ, ਹੈ ਨਾ। ਮੈਂ ਤੁਹਾਨੂੰ ਇਹੀ ਆਪਣੇ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਇੱਕ ਔਰਤ ਹੋਣ ਦੇ ਨਾਤੇ ਮੈਂ ਮੇਰੀਆਂ ਭੈਣਾਂ ਜਿਹੜੇ ਮੇਰੇ ਵਲੋਗ ਦੇਖ ਰਹੀਆਂ ਨੇ, ਹੈ ਨਾ, ਉਹਨਾਂ ਨੂੰ ਮੈਂ ਕਹੂੰਗੀ ਕੁਛ ਵੀ ਹੋ ਜਾਏ, ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਜੇ ਤੁਸੀਂ ਲੱਗੀਆਂ ਹੋਈਆਂ ਹੋ, ਤੁਸੀਂ ਕਿਤੇ ਜੋਬ ਕਰ ਰਹੀਆਂ ਹੋ, ਕੋਈ ਕੰਮ ਕਰ ਰਹੇ ਹੋ, ਹੈ ਨਾ, ਆਪਦਾ ਕੰਮ ਕਦੇ ਵੀ ਨਾ ਛੱਡਿਓ, ਕਦੇ ਵੀ ਨਾ ਛੱਡਿਓ। ਜੇ ਤੁਹਾਡੇ ਬੱਚੇ ਛੋਟੇ ਨੇ ਨਾ, ਉਹਨਾਂ ਲਈ ਬਹੁਤ ਕੁਛ ਫੈਸਿਲਿਟੀਆਂ ਬਣੀਆਂ ਹੋਈਆਂ, ਹੈ ਨਾ। ਮਤਲਬ ਜਿਹੜੀ ਗਲਤੀ ਮੈਂ ਕੀਤੀ ਹੈ, ਮੇਰਾ ਕਹਿਣ ਦਾ ਮਤਲਬ ਉਹ ਗਲਤੀ ਤੁਸੀਂ ਕਦੇ ਵੀ ਨਾ ਕਰਿਓ। ਜੇ ਤੁਸੀਂ ਜੋਬ ਲੱਗੀਆਂ ਹੋਈਆਂ ਹੋ ਨਾ, ਕਿਸੇ ਕਾਰਨ ਘਰ ਦੇ ਕਹਿ ਦਿੰਦੇ ਆ, ਸਹੁਰੇ ਕਹਿ ਦਿੰਦੇ ਆ, ਪੇਕੇ ਕਹਿ ਦਿੰਦੇ ਆ ਵੀ ਜੋਬ ਛੱਡ ਦਿਓ, ਹੈ ਨਾ, ਤੁਸੀਂ ਕਿਸੇ ਦੀ ਨਾ ਮੰਨ ਕੇ ਨਾ ਜੋਬ ਨਹੀਂ ਛੱਡਣੀ, ਕਿਉਂਕਿ ਇੱਕ ਜੋਬ ਹੀ ਤੁਹਾਡਾ ਜ਼ਰੀਆ ਜਿਹੜਾ ਤੁਹਾਨੂੰ ਸੇਫ ਰੱਖ ਸਕਦਾ ਆ। ਕਿਉਂਕਿ ਕੱਲ੍ਹ ਨੂੰ ਤੁਸੀਂ ਸਭ ਕੁਝ ਹੋ ਜਾਊਗਾ, ਜਦੋਂ ਤੁਸੀਂ ਫਾਈਨੈਂਸ਼ੀਅਲੀ ਕਮਜ਼ੋਰ ਹੋ ਜਾਓਗੇ ਨਾ, ਫਿਰ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ, ਕੋਈ ਵੀ ਨਹੀਂ ਖੜੂਗਾ। ਇਸ ਕਰਕੇ ਨਾ ਆਪਣੀ ਜੋਬ ਕਦੇ ਨਹੀਂ ਛੱਡਣੀ ਚਾਹੀਦੀ, ਖਾਸ ਕਰਕੇ ਔਰਤਾਂ ਨੂੰ। ਔਰ ਨਾ ਮੈਂ ਐਵੇਂ ਨਹੀਂ ਕਹਿੰਦੀ ਹੈਗੀ ਕਿ ਮੈਨੂੰ ਕੋਈ ਪਰੇਸ਼ਾਨੀ ਹੈ, ਕੋਈ ਮੈਨੂੰ ਕਿਸੇ ਚੀਜ਼ ਦੀ ਕਮੀ ਆ, ਹੈ ਨਾ, ਇੱਦਾਂ ਨਹੀਂ ਹੈਗਾ। ਬਟ ਜਦੋਂ ਆਪਾਂ, ਮੇਰੇ ਹਸਬੈਂਡ ਮੇਰੀ ਸਾਰੀਆਂ ਖਵਾਹਿਸ਼ਾਂ ਪੂਰੀਆਂ ਕਰਦੇ ਨੇ, ਹਰ ਚੀਜ਼ ਲੈ ਆਉਂਦੇ ਨੇ ਜਿਹੜੀ ਮੈਂ ਉਹਨਾਂ ਨੂੰ ਕਹਿੰਦੀ ਹਾਂ, ਪਰ ਇੱਕ ਅੰਦਰੋਂ ਹੁੰਦਾ ਨਾ ਕਿ ਅਸੀਂ ਕੁਛ ਕਰਨਾ ਚਾਹੁੰਦੇ ਹਾਂ, ਹੈ ਨਾ, ਉਸ ਚੀਜ਼ ਨੂੰ ਲੈ ਕੇ ਨਾ ਮੈਂ ਜੀ ਰਹੀ ਹਾਂ ਕਿ ਮੈਂ ਕੁਛ ਕਿਉਂ ਨਹੀਂ ਕਰ ਰਹੀ। ਸਾਰਾ ਦਿਨ ਮੈਂ ਘਰੇ, ਮੈਨੂੰ ਐਂ ਹੁੰਦਾ ਕਿ ਸਾਰਾ ਘਰ ਦਾ ਕੰਮ ਤਾਂ ਚਲੋ ਜਿਹੜਾ ਕਰਨਾ ਹੀ ਕਰਨਾ, ਹੈ ਨਾ, ਉਸ ਤੋਂ ਬਾਅਦ ਨਾ ਜਦੋਂ ਫਰੀ ਹੋ ਜਾਂਦੇ ਹਾਂ, ਫਿਰ ਮੇਰੇ ਅੰਦਰ ਇਹ ਹੁੰਦਾ ਕਿ ਮੈਂ ਹੁਣ ਕਿਉਂ ਨਹੀਂ ਕਰ ਰਹੀ, ਜਾਂ ਮੈਂ ਕੋਈ ਪੜ੍ਹੀ ਲਿਖੀ ਨਹੀਂ ਹੈਗੀ, ਜਾਂ ਮੈਨੂੰ ਕੁਛ ਆਉਂਦਾ ਨਹੀਂ ਹੈਗਾ, ਹੈ ਨਾ। ਫਿਰ ਮੈਨੂੰ ਐਂ ਸੋਚਦਾ ਵੀ ਮੈਂ ਕਿਉਂ ਫਰੀ ਹਾਂ, ਮੈਂ ਕਿਉਂ ਨਹੀਂ ਕੁਛ ਕਰ ਰਹੀ, ਹੈ ਨਾ। ਇੱਕ ਬੱਚੇ ਨਾ, ਬੱਚਿਆਂ ਕਰਕੇ ਥੋੜ੍ਹਾ ਜਿਹਾ ਆਪਾਂ ਮਜਬੂਰ ਹੋ ਜਾਂਦੇ ਹਾਂ, ਬਟ ਜੇ ਅਸੀਂ ਲੱਗੇ ਹੋਏ ਹਾਂ, ਜਿਹੜੀ ਗਲਤੀ ਮੈਂ ਕੀਤੀ ਹੈ ਨਾ, ਉਹ ਤੁਸੀਂ ਨਾ ਕਰੋ। ਜਾਂ ਤਾਂ ਦੇਖੋ ਘਰੋਂ ਹੀ ਆਪਾਂ ਉੱਠ ਕੇ ਬਾਹਰ ਜਾਣਾ ਹੁੰਦਾ, ਹੈ ਨਾ, ਫਿਰ ਤਾਂ ਚਲੋ ਮੰਨਿਆ ਵੀ ਘਰੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਲੱਗਦਾ, ਪਰ ਮੈਂ ਤਾਂ ਲੱਗੀ ਹੋਈ ਸੀ, ਲੱਗੀ ਲਗਾਈ ਨੇ ਜਿਹੜੀ ਮੈਂ ਜੋਬ ਛੱਡ ਦਿੱਤੀ ਹੈ ਨਾ, ਇਹ ਚੀਜ਼ ਮੇਰੀ ਸਭ ਤੋਂ ਜਿਹੜੀ ਜ਼ਿਆਦਾ ਗਲਤ ਸੀਗੀ ਔਰ ਜਿਹੜੀ ਮੈਂ ਹੁਣ ਤੱਕ ਮੈਂ ਫੀਲ ਕਰਦੀ ਹਾਂ ਕਿ ਮੇਰੀ ਬਹੁਤ ਵੱਡੀ ਗਲਤੀ ਸੀ ਜਿਹੜੀ ਮੈਂ ਜੋਬ ਛੱਡਤੀ। ਔਰ ਮੈਨੂੰ ਹੈ ਹੁਣ ਹੁੰਦਾ ਕਿ ਕਿੰਨੇ ਤਿੰਨ ਚਾਰ ਸਾਲ ਹੋ ਗਏ ਛੱਡੀ ਨੂੰ, ਔਰ ਹੁਣ ਘਰੇ ਰਹਿ ਕੇ ਨਾ ਬੰਦੇ ਦਾ ਦਿਮਾਗ ਵੀ ਉਹੋ ਜਿਹਾ ਹੋ ਜਾਂਦਾ ਗਾ, ਫਿਰ ਫਿਰ ਬੰਦਾ ਬਾਹਰ ਨਿਕਲਣ ਤੋਂ ਡਰਦਾ ਆ, ਹੈ ਨਾ। ਮੇਨ ਗੱਲ ਉਹ ਹੁੰਦੀ ਹੈ ਕਿ ਆਪਣਾ ਜਿਹੜਾ ਕੋਨਫੀਡੈਂਸ ਹੁੰਦਾ ਨਾ, ਉਹ ਲੋਅ ਹੋ ਜਾਂਦਾ ਆ। ਅਤੇ ਮੇਰੇ ਤੋਂ ਇਹ ਬਹੁਤ ਵੱਡੀ ਗਲਤੀ ਹੋ ਗਈ। ਬਟ ਇਸ ਕਰਕੇ ਨਾ ਮੈਨੂੰ ਹੁਣ ਐਂ ਹੁੰਦਾ ਕਿ ਮੈਂ ਕੁਛ ਕਰਾਂ, ਹੈ ਨਾ, ਕਿਉਂਕਿ ਅੰਦਰੋਂ ਜਦੋਂ ਆਪਣੇ ਕੁਛ ਕਰਨ ਦੀ ਲਗਨ ਹੁੰਦੀ ਹੈ ਨਾ, ਫਿਰ ਆਪਾਂ ਫਰੀ ਨਹੀਂ ਰਹਿ ਸਕਦੇ ਹੈਗੇ। ਇਸ ਕਰਕੇ ਨਾ ਮੈਂ ਤੁਹਾਨੂੰ ਆਪਣੀਆਂ ਭੈਣਾਂ ਮੇਰੇ ਵਲੋਗ ਦੇਖਦੀਆਂ ਨੇ, ਕਿਉਂਕਿ ਹਰ ਕਿਸੇ ਨੂੰ ਕਿਸੇ ਨਾ ਕਿਸੇ ਤੋਂ ਕੁਛ ਨਾ ਕੁਛ ਜਿਹੜਾ ਸਿੱਖਣ ਨੂੰ ਮਿਲਦਾ ਹੁੰਦਾ ਆ। ਤੁਹਾਨੂੰ ਮੇਰੇ ਤੋਂ ਮਿਲਦਾ ਹੋਊਗਾ, ਮੈਨੂੰ ਤੁਹਾਡੇ ਤੋਂ ਮਿਲਦਾ ਹੋਊਗਾ, ਹੈ ਨਾ। ਇਸ ਕਰਕੇ ਆਪਾਂ ਇੱਕ ਯੂਟਿਊਬ 'ਤੇ ਆਪਣੀਆਂ ਗੱਲਾਂ ਸ਼ੇਅਰ ਕਰਦੇ ਹਾਂ। ਇੱਕ ਆਪਾਂ ਜਿਹੜੇ ਯੂਟਿਊਬ ਵਾਲੇ ਆ, ਹੈ ਨਾ, ਆਪਾਂ ਇੱਕ ਫੈਮਿਲੀ ਹਾਂ, ਆਪਾਂ ਆਪਣੇ ਦੁੱਖ ਦਰਦ, ਆਪਣੀਆਂ ਗੱਲਾਂ ਇੱਕ ਦੂਸਰੇ ਨਾਲ ਸਾਂਝੀਆਂ ਕਰਦੇ ਹਾਂ, ਹੈ ਨਾ। ਇਸ ਕਰਕੇ ਉਹ ਚੀਜ਼ ਮੈਂ ਤੁਹਾਡੇ ਅੱਗੇ ਰੱਖ ਰਹੀ ਹਾਂ, ਕਿਉਂਕਿ ਜਿਹੜੀ ਗਲਤੀ ਮੇਰੇ ਤੋਂ ਹੋਈ ਆ ਉਹ ਤੁਸੀਂ ਨਾ ਕਰੋ, ਹੈ ਨਾ। ਜੇ ਤੁਸੀਂ ਲੱਗੀਆਂ ਹੋਈਆਂ ਹੋ, ਜੋਬ ਕਰਦੀਆਂ ਹੋ, ਆਪਣੀ ਜੋਬ ਕਦੇ ਵੀ ਨਾ ਛੱਡਿਓ ਕਿਸੇ ਵੀ ਹਾਲਤ ਵਿੱਚ। ਤੁਹਾਨੂੰ ਸਹੁਰੇ ਪਰਿਵਾਰ ਕਹਿ ਦਿੰਦੇ ਆ, ਤੁਹਾਨੂੰ ਕੋਈ ਸਪੋਰਟ ਨਹੀਂ ਕਰਦਾ ਹੈਗਾ, ਹੈ ਨਾ, ਸਹੁਰੇ ਸਪੋਰਟ ਨਹੀਂ ਕਰਦੇ ਹੈਗੇ। ਵੈਸੇ ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ ਸਪੋਰਟ ਕਰਦਾ ਹੈਗਾ, ਅਤੇ ਜਾਂ ਕੋਈ ਹਸਬੈਂਡ ਨਹੀਂ ਸਪੋਰਟ ਕਰਦਾ ਹੈਗਾ, ਹੈ ਨਾ। ਜੇ ਤੁਸੀਂ ਲੱਗੀਆਂ ਹੋਈਆਂ ਹੋ, ਮੈਂ ਨਾ ਕਿਸੇ ਦੀ ਐਗਜੈਂਪਲ ਪੜ੍ਹੀ ਸੀ, ਮੈਨੂੰ ਕਿਸੇ ਨੇ ਦੱਸਿਆ ਸੀ ਕਿ ਇੱਕ ਨਾ ਟੀਚਰ ਸੀਗੀ, ਉਹ ਨਾ ਜੋਬ ਕਰਦੀ ਸੀ, ਸਰਕਾਰੀ ਨੌਕਰੀ ਸੀ। ਉਹਦੇ ਨਾਲ ਸਹੁਰੇ ਇਨ ਲੋ ਫੈਮਿਲੀ ਸੀਗੀ ਜਿਹੜੀ, ਉਹਦੇ ਸਾਥ ਨਹੀਂ ਸੀ ਦਿੰਦੇ ਦਿੰਦੇ ਅਤੇ ਉਹ ਨਾ ਉਹਦਾ ਬੱਚਾ ਜਦੋਂ ਹੋਇਆ ਨਾ, ਉਸ ਤੋਂ ਬਾਅਦ ਇੱਕ ਬੈਗ ਹੁੰਦਾ ਨਾ ਬੱਚਿਆਂ ਵਾਲਾ, ਉਹ ਬੱਚੇ ਨੂੰ ਨਾ ਉੱਦਾਂ ਆਪਣੇ ਨਾਲ ਟੰਗ ਕੇ ਪਿੱਛੇ ਲੈ ਕੇ ਜਾਂਦੀ ਸੀ ਸਕੂਲ ਦੇ ਵਿੱਚ। ਅਤੇ ਦੇਖੋ ਉਹਨੇ ਵੀ ਹਿੰਮਤ ਨਹੀਂ ਨਾ ਹਾਰੀ ਹੈਗੀ, ਉਹ ਵੀ ਫਿਰ ਉਹਨੇ ਬੱਚਾ ਵੱਡਾ ਹੋਇਆ, ਫਿਰ ਉਹਨੇ ਉਹਨੂੰ ਪਲੇਅ ਵਿੱਚ ਲਾ ਤਾ, ਫਿਰ ਸਕੂਲ 'ਚ ਲਾ ਤਾ। ਮਤਲਬ ਇੱਕੋ ਜਿਹਾ ਟਾਈਮ ਨਹੀਂ ਨਾ ਰਹਿੰਦਾ ਹੈਗਾ। ਜੇ ਉਹ ਉੱਥੇ ਜੋਬ ਛੱਡ ਦਿੰਦੀ ਉਸ ਤੋਂ ਬਾਅਦ, ਹੈ ਨਾ, ਉਹਨੂੰ ਕਿਹਨੇ ਸਾਂਭਣਾ ਸੀਗਾ? ਕਿਉਂਕਿ ਜਦੋਂ ਪਹਿਲਾਂ ਹੀ ਨਹੀਂ ਇਨ ਲੋ ਫੈਮਿਲੀ ਉਹਦਾ ਸਾਥ ਦੇ ਰਹੀ ਸੀ, ਹੈ ਨਾ, ਉਸ ਤੋਂ ਬਾਅਦ ਕਿਹਨਾਂ ਨੇ ਦੇਣਾ? ਜਦੋਂ ਅਸੀਂ ਫਾਈਨੈਂਸ਼ੀਅਲੀ ਕਮਜ਼ੋਰ ਹੋ ਜਾਂਦੇ ਹਾਂ ਨਾ, ਫਿਰ ਸਾਡਾ ਸਾਰੇ ਪਾਸੋਂ ਜਿਹੜਾ ਬੇੜਾ ਗਰਕ ਹੀ ਹੋ ਜਾਂਦਾ, ਇਸ ਇਹ ਆਪਾਂ ਕਹਿ ਸਕਦੇ ਹਾਂ। ਇਸ ਕਰਕੇ ਜਦੋਂ ਕਿਤੇ ਨਾ ਕਿਤੇ ਨਾ ਔਰਤਾਂ ਨੂੰ ਫਾਈਨੈਂਸ਼ੀਅਲੀ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੁੰਦਾ ਆ, ਸਿਹਤ ਪੱਖੋਂ ਵੀ ਔਰ ਫਾਈਨੈਂਸ਼ੀਅਲੀ ਵੀ। ਤੁਹਾਡੇ 'ਚ ਜੋ ਹੁਨਰ ਹੁੰਦਾ ਹੈ ਨਾ, ਉਹਨੂੰ ਤੁਸੀਂ ਅੱਗੇ ਲੈ ਕੇ ਆਓ, ਜਾਂ ਜੋਬ ਕਰਦੇ ਹੋ ਤੁਸੀਂ ਰੈਗੂਲਰ ਕਰਦੇ ਰਹੋ, ਕੰਟੀਨਿਊ ਰੱਖੋ ਉਸ ਚੀਜ਼ ਨੂੰ, ਕਦੇ ਵੀ ਨਾ ਛੱਡੋ। ਇਸ ਕਰਕੇ ਕੁਛ ਮੇਰੇ ਦਿਲ 'ਚ ਗੱਲਾਂ ਸੀਗੀਆਂ ਅੱਜ ਦੇ ਵਲੋਗ 'ਚ। ਆਪਾਂ ਵੈਸੇ ਤਾਂ ਆਪਣਾ ਵਲੋਗ ਜਿਹੜਾ ਡੇਲੀ ਰੂਟੀਨ ਦਾ ਹੀ ਆ, ਪਰ ਮੇਰਾ ਦਿਲ ਕਰਿਆ ਕਿ ਆਹ ਵਾਲੀਆਂ ਚੀਜ਼ਾਂ ਨਾ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂ, ਅਤੇ ਇਸ ਕਰਕੇ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਵੀ ਕੀਤੀਆਂ ਨੇ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਚੀਜ਼ ਤੋਂ ਕਿੰਨਾ ਕੁ ਐਗਰੀ ਹੋ, ਤੁਹਾਨੂੰ ਕਿੱਥੋਂ ਕੁ ਤੱਕ ਇਹ ਗੱਲ ਸਹੀ ਲੱਗਦੀ ਹੈ ਕਿ ਵਾਕਈ ਜਿਹੜੀਆਂ ਔਰਤਾਂ ਨੇ ਨਾ, ਜੇ ਉਹ ਜੋਬ ਕਰਦੀਆਂ ਕਿ ਉਹਨਾਂ ਨੂੰ ਜੋਬ ਨਹੀਂ ਛੱਡਣੀ ਚਾਹੀਦੀ।
ਅਤੇ ਮੇਰੇ ਤੋਂ ਇਹ ਗਲਤੀ ਹੋਈ ਹੈ ਅਤੇ ਮੈਂ ਸੋਚਦੀ ਹਾਂ ਕਿ ਆਪਣੀ ਗਲਤੀ ਨੂੰ ਹੁਣ ਸੁਧਾਰ ਲਾਂ, ਕਿਉਂਕਿ ਨਾ ਕਹਿੰਦੇ ਜਦੋਂ ਆਪਾਂ ਜਬ ਜਾਗੇ ਤਭੀ ਸਵੇਰਾ, ਹੈ ਨਾ, ਕਹਿ ਦਿੰਦੇ ਹੁੰਦੇ ਆ ਨਾ, ਅਤੇ ਉਹੀ ਚੀਜ਼ ਆ। ਹੁਣ ਜਦੋਂ ਆਪਾਂ ਬੱਚੇ ਸਕੂਲ ਲਗਾ ਦਿੱਤੇ ਨਾ, ਹੁਣ ਆਪਣੇ ਕੋਲ ਮੌਕਾ ਹੈਗਾ ਕਿ ਆਪਾਂ ਉਸ ਚੀਜ਼ ਨੂੰ ਫਿਰ ਤੋਂ ਜਿਹੜਾ ਦੁਬਾਰਾ ਤੋਂ ਸ਼ੁਰੂ ਕਰੀਏ, ਕਿਉਂਕਿ ਜਦੋਂ ਸਾਨੂੰ ਜਾਗ ਆ ਜਾਊਗੀ ਉਦੋਂ ਤੋਂ ਹੀ ਸਾਡਾ ਸਵੇਰਾ ਹੋ ਜਾਊਗਾ, ਹੈ ਨਾ। ਔਰ ਉਹ ਇਹ ਨਾ ਕੰਮ ਕਰਨ ਦੀ ਕੋਈ ਐਂ ਨਹੀਂ ਹੁੰਦਾ ਕਿ ਆਪਾਂ ਨੂੰ ਕੋਈ ਜ਼ਬਰਦਸਤੀ ਕਹੇ, ਆਪਣੇ ਅੰਦਰ ਨਾ ਅੱਗ ਹੁੰਦੀ ਆ ਕੰਮ ਕਰਨ ਦੀ, ਕੁਛ ਕਰਨ ਦੀ, ਹੈ ਨਾ। ਜਿਹਨਾਂ ਭੈਣਾਂ 'ਚ ਕੋਈ ਜਜ਼ਬਾ ਹੋਊਗਾ ਕਰਨ ਦਾ ਕਿ ਨਹੀਂ ਮੈਂ ਐਵੇਂ ਨਹੀਂ ਬਹਿਣਾ, ਮੈਂ ਜ਼ਿੰਦਗੀ 'ਚ ਕੁਛ ਕਰਨਾ ਆ, ਉਹੀ ਭੈਣਾਂ ਕਰ ਸਕਦੀਆਂ ਨੇ, ਬਾਕੀ ਉਹ ਕੋਈ ਹੋਰ ਨਹੀਂ ਕਰ ਸਕਦੀਆਂ। ਮੈਂ ਬਹੁਤ ਸਾਰੀਆਂ ਦੇਖੀਆਂ ਨੇ ਜਿਹੜੀਆਂ ਘਰੇ ਰਹਿੰਦੀਆਂ ਨੇ, ਘਰ ਦਾ ਕੋਈ ਕੰਮ ਵੀ ਨਹੀਂ ਕਰਦੀਆਂ ਹੈਗੀਆਂ ਅਤੇ ਨਾ ਹੀ ਉਹ ਅੱਗੇ ਕੁਛ ਕਰਨ ਦੀ ਸੋਚਦੀਆਂ ਨੇ, ਹੈ ਨਾ। ਫਿਰ ਉਹਨਾਂ ਨੂੰ ਕੋਈ ਨਹੀਂ ਬਦਲ ਸਕਦਾ, ਕਿਉਂਕਿ ਜਦੋਂ ਤੱਕ ਅਸੀਂ ਅੰਦਰੋਂ ਨਹੀਂ ਆਪਣੇ ਆਪ ਨੂੰ ਤਿਆਰ ਕਰਦੇ, ਆਪਾਂ ਨੂੰ ਕੌਣ ਬਦਲ ਦੂਗਾ, ਹੈ ਨਾ। ਅਤੇ ਮੈਂ ਉਹਨਾਂ ਭੈਣਾਂ ਲਈ ਕਹਿੰਦੀ ਹਾਂ ਜਿਹੜੀਆਂ ਭੈਣਾਂ ਕੁਛ ਕਰਨਾ ਚਾਹੁੰਦੀਆਂ ਨੇ ਜਾਂ ਕੁਛ ਕਰ ਰਹੀਆਂ ਨੇ, ਹੈ ਨਾ। ਔਰ ਨਾ ਇੱਕ ਗੱਲ ਇਹ ਵੀ ਹੁੰਦੀ ਹੈ, ਚਲੋ ਇਹ ਨਹੀਂ ਹੈਗਾ ਵੀ ਆਪਣੇ ਹਸਬੈਂਡ ਆਪਾਂ ਨੂੰ ਕੁਛ ਦਿੰਦੇ ਨਹੀਂ, ਆਪਣੀਆਂ ਰੀਝਾਂ ਨਹੀਂ ਪੂਰੀਆਂ ਕਰਦੇ, ਸਭ ਕੁਛ ਕਰਦੇ ਆ। ਮੇਰੇ ਹਸਬੈਂਡ ਸਭ ਕੁਛ ਕਰਦੇ ਆ, ਮੇਰੀਆਂ ਸਾਰੀਆਂ ਰੀਝਾਂ ਵੀ ਪੂਰੀਆਂ ਕਰਦੇ ਆ। ਪਰ ਨਾ ਜਦੋਂ ਆਪਾਂ ਕੋਈ ਚੀਜ਼ ਲੈਣ ਲੱਗਿਆਂ ਸੋਚਦੇ ਹਾਂ, ਹੈ ਨਾ, ਵੀ ਇਹ ਲਈਏ ਕਿ ਨਾ ਲਈਏ, ਉਦੋਂ ਆਪਾਂ ਨੂੰ ਫੀਲ ਥੋੜ੍ਹਾ ਜਿਹਾ ਹੁੰਦਾ ਵੀ ਯਾਰ ਮਹਿੰਗੀ ਆ। ਜਦੋਂ ਅਸੀਂ ਆਪ ਜੋਬ ਕਰਦੇ ਹਾਂ, ਆਪਣੇ ਹੱਥ 'ਚ ਪੈਸੇ ਹੁੰਦੇ ਆ, ਹੈ ਨਾ, ਇਹ ਚੀਜ਼ ਰਿਅਲਾਈਜ਼ ਹੁੰਦੀ ਆ ਨਾ ਵੀ ਜਦੋਂ ਆਪਣੇ ਹੱਥ 'ਚ ਪੈਸੇ ਹੈਗੇ, ਆਪਾਂ ਉਹ ਚੀਜ਼ ਫਟ ਦੇਣੇ ਲੈ ਲੈਂਦੇ ਹੁੰਦੇ ਹਾਂ। ਜਦੋਂ ਮੈਂ ਜੋਬ ਕਰਦੀ ਸੀ, ਮੈਂ ਇੱਦਾਂ ਹੀ ਕਰਦੀ ਸੀ, ਜਦੋਂ ਮੈਨੂੰ ਕੋਈ ਚੀਜ਼ ਪਸੰਦ ਆਈ ਨਾ, ਉਦੋਂ ਹੀ ਮੈਂ ਉਹ ਚੀਜ਼ ਲੈ ਲੈਣੀ। ਬਟ ਹੁਣ ਜਦੋਂ ਆਪਾਂ ਕਿਸੇ 'ਤੇ ਡਿਪੈਂਡ ਹੋ ਜਾਂਦੇ ਹਾਂ, ਚਾਹੇ ਆਪਣੇ ਹਸਬੈਂਡ ਹੀ ਆ, ਹੈ ਨਾ, ਆਪਾਂ ਉਹ ਸਾਡੇ ਲਈ ਕਮਾਉਂਦੇ ਆ, ਹੈ ਨਾ, ਫਿਰ ਵੀ ਆਪਾਂ ਨੂੰ ਐਂ ਹੁੰਦਾ ਨਾ ਵੀ ਆਪਾਂ ਉਹਨਾਂ ਤੋਂ ਲੈਣੇ ਪੈਣਗੇ। ਮੈਨੂੰ ਤਾਂ ਮੰਗਣੇ ਬਹੁਤ ਔਖੇ ਲੱਗਦੇ ਆ ਪੈਸੇ ਕਿਸੇ ਤੋਂ, ਅਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਫੀਲ ਹੁੰਦਾ ਹੈ, ਕਿਉਂਕਿ ਜਿਹਨੇ ਬਾਰ੍ਹਾਂ ਤੇਰ੍ਹਾਂ ਸਾਲ ਜੋਬ ਕੀਤੀ ਹੋਵੇ, ਹੈ ਨਾ, ਉਹ ਇੱਕੋ ਦਮ ਖਾਲੀ ਹੱਥ ਬੈਠਾ ਹੋਵੇ ਆਪਣੇ ਘਰੇ, ਫਿਰ ਉਹਨੂੰ ਤਾਂ ਫੀਲ ਹੋਊਗਾ ਹੀ। ਮੈਨੂੰ ਬਹੁਤ ਜ਼ਿਆਦਾ ਫੀਲ ਹੁੰਦਾ ਸੀਗਾ, ਪਰ ਹੁਣ ਮੈਂ ਸੋਚਦੀ ਹਾਂ ਕਿ ਮੈਂ ਨਾ ਕੁਛ ਕਰਾਂ ਹੁਣ। ਇਸ ਕਰਕੇ ਮੈਂ ਘਰੇ ਬੈਠੀ ਹਾਂ ਅਤੇ ਤਾਂ ਕਰਕੇ ਮੈਂ ਆਪਣਾ ਯੂਟਿਊਬ ਚੈਨਲ ਸਟਾਰਟ ਕੀਤਾ ਆ ਅਤੇ ਇਹਦੇ 'ਤੇ ਲਗਾਤਾਰ ਮਿਹਨਤ ਕਰ ਰਹੇ ਹਾਂ, ਕਿਉਂਕਿ ਯੂਟਿਊਬ ਇੱਕ ਇਹੋ ਜਿਹਾ ਪਲੇਟਫਾਰਮ ਆ ਜਿਹਦੇ 'ਤੇ ਲਗਾਤਾਰ ਮਿਹਨਤ ਕਰਾਂਗੇ ਤਾਂ ਹੀ ਆਪਾਂ ਨੂੰ ਕੁਛ ਹਾਸਿਲ ਹੋਊਗਾ। ਬਿਨਾਂ ਮਿਹਨਤ ਤੋਂ ਤਾਂ ਕੋਈ ਕੰਮ ਨਹੀਂ ਆਪਾਂ ਨੂੰ ਮਿਲ ਸਕਦਾ। ਇਸ ਕਰਕੇ ਲਗਾਤਾਰ ਮਿਹਨਤ ਕਰੋ, ਜੇ ਕਿਤੇ ਕੁਛ ਕਰ ਰਹੇ ਹੋ ਤਾਂ ਕਰਦੇ ਰਹੋ, ਕੰਟੀਨਿਊ ਰੱਖੋ। ਮਤਲਬ ਆਪਣਾ ਫਾਈਨੈਂਸ਼ਲੀ ਜਿਹੜੀ ਚੀਜ਼ ਹੈ ਨਾ, ਉਹਨੂੰ ਤੁਸੀਂ ਮਜ਼ਬੂਤ ਰੱਖੋ, ਕਿਉਂਕਿ ਜਦੋਂ ਤੁਸੀਂ ਪੈਸਿਆਂ ਤੋਂ ਵਾਂਝੇ ਹੋ ਗਏ ਨਾ, ਫਿਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਪੈਸਿਆਂ ਦੇ ਰਿਸ਼ਤੇ ਹੁੰਦੇ ਆ, ਕੋਈ ਕਿਸੇ ਦਾ ਨਹੀਂ ਹੁੰਦਾ ਹੈਗਾ। ਜਦੋਂ ਤੁਹਾਡੇ ਕੋਲ ਆਪਣੇ ਲਈ ਪੈਸੇ ਹੋਣਗੇ ਨਾ, ਫਿਰ ਤੁਸੀਂ ਸਹੀ ਰਹੋਗੇ। ਤੁਸੀਂ ਚਾਹੇ ਕੋਈ ਤੁਹਾਡੇ ਨਾਲ ਖੜ੍ਹੇ ਚਾਹੇ ਨਾ ਖੜ੍ਹੇ, ਫਿਰ ਤੁਸੀਂ ਹਰ ਇੱਕ ਕੰਮ ਜਿਹੜਾ ਆਪਣਾ ਕਰ ਸਕਦੇ ਹੋ। ਤੁਹਾਨੂੰ ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ ਪਊਗੀ, ਕੋਈ ਕੰਮ ਸ਼ੁਰੂ ਕਰਨਾ ਜਾਂ ਕੁਛ ਹੋਰ ਕਰਨਾ, ਹੈ ਨਾ, ਕਿਉਂਕਿ ਅੱਜ ਕੱਲ੍ਹ ਦੇਖੋ ਸਾਰਾ ਕੁਛ ਪੈਸਿਆਂ ਨਾਲ ਹੀ ਹੁੰਦਾ ਆ।
ਸੋ ਇੰਨੀ ਕੁ ਮੇਰੇ ਦਿਲ 'ਚ ਜਿਹੜੀ ਗੱਲ ਸੀ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੀ, ਹੈ ਨਾ। ਮੈਨੂੰ ਲੱਗਾ ਕਿ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਜਿਹੜਾ ਡੇਲੀ ਰੂਟੀਨ ਦਾ ਚੈਨਲ ਆਪਣਾ, ਹੈ ਨਾ, ਇਹਦੇ 'ਤੇ ਆਪਾਂ ਹਰ ਇੱਕ ਗੱਲ ਕਰਦੇ ਹਾਂ, ਕੋਈ ਦੁੱਖ ਸੁੱਖ ਵੀ ਕਰਦੇ ਹਾਂ, ਕੋਈ ਆਪਣਾ ਡੇਲੀ ਸਾਰਾ ਦਿਨ ਕੀ ਕੀਤਾ, ਹੈ ਨਾ, ਉਹ ਵੀ ਕਰਦੇ ਹਾਂ। ਇਸ ਕਰਕੇ ਆਹ ਵੀ ਗੱਲ ਨਾ ਮੇਰੇ ਮਨ ਵਿੱਚ ਸੀਗੀ ਅਤੇ ਮੈਂ ਸੋਚਿਆ ਨਾ ਕਿ ਤੁਹਾਡੇ ਨਾਲ ਜਿਹੜਾ ਮੈਂ ਅੱਜ ਸ਼ੇਅਰ ਕਰਾਂ, ਅਤੇ ਉਮੀਦ ਕਰਦੀ ਹਾਂ ਤੁਸੀਂ ਸਾਰੀਆਂ ਭੈਣਾਂ ਇਸ ਚੀਜ਼ ਤੋਂ ਐਗਰੀ ਕਰੋਗੀਆਂ। ਅਤੇ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਚੀਜ਼ ਤੋਂ ਐਗਰੀ ਕਰਦੇ ਹੋ, ਅਤੇ ਕਿਉਂਕਿ ਕਮੈਂਟਾਂ ਨਾਲ ਹੀ ਮੈਨੂੰ ਪਤਾ ਲੱਗੂਗਾ ਨਾ ਕਿ ਤੁਹਾਨੂੰ ਇਹ ਚੀਜ਼ ਵਧੀਆ ਵੀ ਲੱਗੀ ਹੈ ਕਿ ਨਹੀਂ ਲੱਗੀ, ਹੈ ਨਾ। ਇਸ ਕਰਕੇ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਅਤੇ ਲਓ ਜੀ, ਆਪਣੇ ਗਮਲਿਆਂ ਦੇ ਵੀ ਕੰਮ ਕਰਦਿਆਂ ਕਰਦਿਆਂ, ਗੱਲਾਂ ਕਰਦਿਆਂ ਕਰਦਿਆਂ ਪੇਂਟ ਹੋ ਗਿਆ। ਅਤੇ ਚਾਰ ਗਮਲੇ ਸੀਗੇ, ਚਾਰ ਗਮਲਿਆਂ ਨੂੰ ਮੈਂ ਪੇਂਟ ਕਰਕੇ ਅੱਜ ਅੰਦਰ ਹੀ ਰੱਖ ਦਿੱਤਾ ਸੀਗਾ। ਅਤੇ ਕੁਛ ਦੇਰ ਮੈਂ ਦੁਪਹਿਰੇ, ਪੂਰੀ ਦੁਪਹਿਰ ਇਹਨਾਂ ਨੂੰ ਅੰਦਰ ਰੱਖਿਆ। ਮੈਂ ਕਹਿੰਦਾ ਧੁੱਪ ਬਹੁਤ ਤੇਜ਼ ਪੈਂਦੀ ਆ ਅਤੇ ਬਾਹਰ ਨਾ ਐਵੇਂ ਮਤਲਬ ਧੁੱਪ ਤੇਜ਼ ਨਾਲ ਨਾ ਕਿਤੇ ਸੁੱਕ ਹੀ ਨਾ ਜਾਣ, ਕਿਉਂਕਿ ਨਾ ਨਵਾਂ ਨਵਾਂ ਪੇਂਟ ਕੀਤਾ ਸੀ, ਕੁਛ ਤਾਂ ਸੀ ਮੈਨੂੰ ਵੀ ਖਰਾਬ ਨਾ ਹੋ ਜਾਣ, ਹੈ ਨਾ। ਫਿਰ ਸ਼ਾਮ ਨੂੰ ਨਾ ਮੈਂ ਜਿਹੜੇ ਇਹਨਾਂ ਨੂੰ ਬਾਹਰ ਰੱਖ ਦਿੱਤਾ ਸੀਗਾ। ਔਰ ਨਾ ਇਹਦੇ ਨਾਲ ਹੀ ਨਾ ਆਪਾਂ ਅੱਜ ਦੇ ਵਲੋਗ the we and ਕਰਦੇ ਹਾਂ, ਕਿਉਂਕਿ ਨਾ ਟਾਈਮ ਬਹੁਤ ਜ਼ਿਆਦਾ ਹੋ ਗਿਆ ਔਰ ਮੈਂ ਐਡੀਟਿੰਗ ਵੀ ਕਰਨੀ ਆ, ਔਰ ਨਾ ਐਡੀਟਿੰਗ 'ਚ ਬਹੁਤ ਜ਼ਿਆਦਾ ਜਿਹੜਾ ਟਾਈਮ ਲੱਗ ਜਾਂਦਾ ਆ। ਅਤੇ ਇਸ ਕਰਕੇ ਹੁਣ ਮੈਂ ਆਪਣੇ ਵਲੋਗ ਦਾ ਵੀ ਇੱਥੇ ਐਂਡ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ, ਹੈ ਨਾ, ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਬਾਕੀ ਤੁਸੀਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਆਪਣੀ ਕੋਈ ਵੀ ਸਲਾਹ ਤੁਹਾਡੀ ਇਸ ਵਲੋਗ ਬਾਰੇ ਹੋਈ, ਹੈ ਨਾ, ਜਿਹੜੇ ਅੱਜ ਦੇ ਟੋਪਿਕ ਬਾਰੇ ਆਪਾਂ ਗੱਲ ਕਰੀ ਆ, ਕੋਈ ਵੀ ਤੁਹਾਡੀ ਸਲਾਹ ਹੋਈ ਜਿਹੜੀ, ਹੈ ਨਾ, ਉਹ ਤੁਸੀਂ ਮੇਰੇ ਅੱਗੇ ਜ਼ਰੂਰ ਰੱਖਿਓ। ਅਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੇਂ ਜਿਹੇ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।